ਬੇਸ਼ਿਕਵੇ ਹੁੰਦੇ ਆ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਇਸੇ ਕਥਨੀ ਨੂੰ ਸੱਚ ਕਰ ਦਿਖਾਇਆ ਮਾਨਸਾ ਜ਼ਿਲ੍ਹੇ ਦੇ ਕਸਬਾ ਬੁਢਲਾਡਾ ਦੀਆਂ ਤਿੰਨ ਮਜ਼ਦੂਰੀ ਕਰਨ ਵਾਲੀ ਮਾਂ ਤੇ ਗ੍ਰੰਥੀ ਦੀਆਂ ਬੇਟੀਆਂ ਨੇ। ਸਾਡੇ ਨਾਲ ਨੇ ਤਿੰਨ।
ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਵੀ ਅਸੀਂ ਪੇਪਰ ਕਲੀਅਰ ਕਰਕੇ ਦਿਖਾਇਆ। ਵੀ ਉਹ ਲੋਕ ਕਹਿੰਦੇ ਸੀ ਵੀ ਕੀ ਕਰੋਗੇ ਪੜ੍ਹਾ ਕੇ ਧੀਆਂ ਨੂੰ, ਤੁਸੀਂ ਵਿਆਹ ਕੇ ਤੋਰੋ ਪਰਾਂ, ਵੀ ਕੀ ਕਰਾਉਣਾ ਇੰਨਾ ਪੜ੍ਹ ਕੇ। ਲੋਕ ਵੀ ਕਹਿ ਦਿੰਦੇ ਸੀ ਵੀ ਪੜ੍ਹ ਲਿਖ ਕੇ ਵੀ ਖੇਤ ਦਾ ਕੰਮ ਹੀ ਕਰਨਾ, ਤਾਂ ਫਿਰ ਕੀ ਫਾਇਦਾ ਨਹੀਂ ਪੜ੍ਹਾਈ ਦਾ। ਪਰ ਸਰ, ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਅਸੀਂ ਇਹ ਕਰ ਦਿੱਤਾ।
ਮਿਹਣੇ ਵੱਜਦੇ ਸੀ ਜਿਵੇਂ ਮਾਂ ਸੁਬਾਹ ਮਜ਼ਦੂਰੀ ਕਰਨ ਜਾਂਦੀ ਸੀ ਤਾਂ ਬੇਟੀਆਂ ਵੀ ਪੜ੍ਹਦੀਆਂ ਨੇ, ਵੀ ਇਹਨਾਂ ਨੂੰ ਕਿਉਂ ਇੰਨਾ ਪੈਸਾ?
ਹਾਂਜੀ ਹਾਂਜੀ, ਵੱਜਦੀ ਸੀ ਮੇਰੇ ਤਾਂ।
ਕੀ ਕਹਿੰਦੇ ਸੀਗੇ ਲੋਕ?
ਲੋਕ ਕਹਿੰਦੇ ਸੀ ਵੀ ਊਂ ਬਸ ਵੀ ਧੀਆਂ ਦੇ ਪੈਸੇ ਲਾਈ ਜਾਂਦੇ ਨੇ, ਵਿਆਹ ਕੇ ਪਰਾਂ ਕਰੋ।
ਕੀ ਹਾਲਾਤ ਸੀ ਘਰ ਦੇ ਜਦੋਂ ਪੜ੍ਹਦੇ ਹੋ ਤਾਂ ਮਨ ਜ਼ਿਹਨ ਦੇ ਵਿੱਚ ਕੀ ਆਉਂਦਾ ਸੀਗਾ?
ਸਰ, ਘਰ ਦੀ ਹਲਾ ਹਾਲਤ ਦੇਖ ਕੇ ਮਨ ਅਹ, ਖਰਾਬ ਵੀ ਹੁੰਦਾ ਸੀ, ਵੀ ਦੁੱਖ ਵੀ ਹੁੰਦਾ ਸੀ ਵੀ ਅਸੀਂ ਕੀ ਕਰ ਸਕਦੇ ਹਾਂ ਕੁਛ ਨਾ ਕੁਛ। ਪਰ ਮੰਮੀ ਪਾਪਾ ਨੂੰ ਦੇਖ ਕੇ ਹੌਸਲਾ ਬਹੁਤ ਦਿੱਤਾ ਮੰਮੀ ਪਾਪਾ ਨੇ ਵੀ ਤੁਸੀਂ ਪੜ੍ਹੋ ਜਿੰਨਾ ਪੜ੍ਹਿਆ ਜਾਂਦਾ। ਫਿਰ ਸਰ, ਅਸੀਂ ਹਿੰਮਤ ਨਹੀਂ ਹਾਰੀ ਵੀ ਅਸੀਂ ਪੜ੍ਹਨਾ ਤਾਂ ਪੜ੍ਹਨਾ ਹੀ ਆ।
ਜਿਵੇਂ ਇੰਨੀ ਮਿਹਨਤ ਕਰਦੇ ਸੀ ਘਰ ਦੇ ਵਿੱਚ ਬੈਠ ਕੇ, ਤਾਂ ਕਿਸੇ ਸਰਕਾਰ ਨੇ, ਪ੍ਰਸ਼ਾਸਨ ਨੇ ਜਾਂ ਕਿਸੇ ਸਮਾਜ ਸੇਵੀ ਨੇ ਕੋਈ ਆ ਕੇ ਤੁਹਾਡੀ ਬਾਂਹ ਫੜੀ ਸੀ, ਕਿਸੇ ਨੇ ਕੋਈ ਮਦਦ?
ਨਹੀਂ ਸਰ, ਕਿਸੇ ਨੇ ਨਹੀਂ ਕੋਈ ਮਦਦ ਕੀਤੀ। ਸਾਰਾ ਆਪਣਾ ਆਪਣੇ ਘਰੇ ਬਹਿ ਕੇ ਮਾਂ ਪਿਓ ਨੇ ਸਪੋਰਟ ਕੀਤਾ ਜੀ, ਫਿਰ ਕੀਤਾ ਸਾਰਾ ਕੁਛ।
ਹੁਣ ਕੀ ਸੁਪਨਾ ਹੈ, ਕੀ ਬਣਨਾ ਚਾਹੁੰਦੇ ਹੋ?
ਸਰ, ਹੁਣ ਜੇ ਆਰ ਐਫ ਦੀ ਤਿਆਰੀ ਕਰਦੇ ਹਾਂ। ਹਾਂਜੀ।
ਕੀ ਨਾਮ ਹੈ ਜੀ?
ਬੇਅੰਤ ਕੌਰ।
ਬੇਅੰਤ, ਕੀ ਕਹੋਗੇ ਅੱਜ ਜਿਹੜਾ ਤਿੰਨੇ ਭੈਣਾਂ ਨੇ ਨਾਮ ਚਮਕਾਇਆ ਆਪਣੇ ਮਾਂ-ਬਾਪ ਦਾ, ਹਨਾ, ਕੀ ਸੁਪਨਾ ਗਾ, ਕੀ ਜਿਹੜਾ ਮਨ ਦੇ ਵਿੱਚ ਚੱਲ ਰਿਹਾ?
ਸਰ, ਪਹਿਲਾਂ ਤਾਂ ਖੁਸ਼ੀ ਬਹੁਤ ਹੁੰਦੀ ਹੈ ਸਰ ਜਦੋਂ ਆਪਾਂ ਨੈਟ ਕੁਛ ਕਰਦੇ ਹਾਂ, ਤੇ ਮੇਰੇ ਫਾਦਰ ਸਾਹਿਬ ਤੇ ਮੇਰੀ ਮੰਮੀ ਬਹੁਤ ਖੁਸ਼ ਨੇ।
ਕੀ ਕਰਦੇ ਨੇ ਮਾਤਾ ਪਿਤਾ?
ਮਾਤਾ ਪਿਤਾ, ਮੇਰੀ ਮੰਮਾ ਦਿਹਾੜੀ ਕਰਦੇ ਨੇ, ਖੇਤ ਜਾਂਦੇ ਨੇ, ਮਤਲਬ ਮੇਰੇ ਡੈਡੀ ਗ੍ਰੰਥੀ ਨੇ।
ਕਦੀ ਗੱਲਾਂ ਬਾਤਾਂ ਕਰਦੇ ਹੋਵੋਗੇ ਆਪਣੀ ਮਾਂ ਨਾਲ ਬੈਠ ਕੇ ਵੀ ਮਾਂ ਤੂੰ ਦਿਹਾੜੀ ਕਰਦੀ ਆ, ਕਦੇ ਸੁਪਨਾ ਏਦਾਂ ਪੂਰਾ ਹੋਊਗਾ, ਮਨ ਦੇ ਵਿੱਚ ਆਉਂਦਾ?
ਹਾਂਜੀ ਸਰ, ਉੱਥੇ ਬਹੁਤ ਆਉਂਦਾ ਸੀ। ਮੈਂ ਤਾਂ ਮੇਰੀ ਮੰਮੀ ਕਹਿੰਦੀ ਸੀ ਤੂੰ ਜਾਇਆ ਨਾ ਕਰ, ਧੁੱਪ ਬਹੁਤ ਹੁੰਦੀ ਆ। ਤੇ ਕਹਿੰਦੀ ਫਿਰ ਪੜ੍ਹਾਉਣਾ ਵੀ ਤਾਂ ਹੈਗਾ, ਤਾਂ ਜਾਣਾ ਤਾਂ ਪਊਗਾ ਹੀ।
ਫਿਰ ਕਿਵੇਂ ਤਿਆਰੀ ਕੀਤੀ ਇਹ ਜਿਹੜੇ ਅੱਜ ਨਾਮ ਚਮਕਾਇਆ ਆਪਣੇ ਮਾਂ-ਬਾਪ ਦਾ, ਕਿਸ ਤਰ੍ਹਾਂ ਕੋਈ ਟਿਊਸ਼ਨ ਵਗੈਰਾ ਰੱਖਿਆ ਸੀ ਜਾਂ ਕਿਤੇ ਕੋਚਿੰਗ ਲਈ?
ਨਹੀਂ ਸਰ, ਘਰੇ ਔਨਲਾਈਨ ਕਿਤਾਬਾਂ ਮੰਗਵਾ ਕੇ ਅਸੀਂ ਘਰੇ ਪੜ੍ਹੇ ਹਾਂ ਸਰ, ਸੈਲਫ ਸਟੱਡੀ ਕੀਤੀ।
ਕਿੰਨਾ ਸਮਾਂ ਪੜ੍ਹਦੇ ਸੀਗੇ?
ਸਮਾਂ ਸਰ ਦਸ ਘੰਟੇ ਵੀ ਪੜ੍ਹ ਲੈਂਦੇ, ਕਦੇ ਥੋੜ੍ਹਾ ਵੱਧ ਹੋ ਜਾਂਦਾ, ਕਦੇ ਰਾਤ ਨੂੰ ਦੋ ਵਜੇ ਉੱਠਦੇ, ਕਦੇ ਸੌਂਦੇ ਦੋ ਵਜੇ।
ਦੇਖਿਆ ਸੀ ਜਦੋਂ ਅਸੀਂ ਘਰ ਆਏ ਉਦੋਂ ਵੀ ਤੁਸੀਂ ਨਾਲ ਆਪਣੀ ਮਾਤਾ ਦੇ ਨਾਲ ਕੰਮ ਵੀ ਕਰਾਉਂਦੇ, ਤੁਹਾਡੀ ਭੈਣ ਵੀ ਦੇਖਿਆ ਸੀਗਾ, ਤੁਸੀਂ ਵੀ ਉੱਥੇ ਕੰਮ ਕਰਾਉਂਦੇ ਹੋ, ਤਾਂ ਉਹਦੇ ਨਾਲ ਨਾਲ ਕੰਮ ਦੇ ਨਾਲ ਨਾਲ ਪੜ੍ਹਾਈ ਕਰਦੇ ਹੋ?
ਹਾਂਜੀ ਸਰ, ਕੰਮ ਵੀ ਕਰਦੇ ਘਰ ਦਾ, ਪੜ੍ਹਾਈ ਵੀ ਕਰਦੇ, ਦੋਨੋਂ ਕੰਮ ਕਰਦੇ।
ਲੱਗਦਾ ਨਹੀਂ ਵੀ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਜਾਂ ਸਮਾਜ ਸੇਵੀ ਨੂੰ ਤੁਹਾਡੀ ਬਾਂਹ ਫੜਨੀ ਚਾਹੀਦੀ ਹੈ, ਇੱਕ ਕੁੜੀਆਂ ਤਿੰਨ ਇੱਕ ਘਰ ਦੀਆਂ ਗਰੀਬ ਪਰਿਵਾਰ ਦੀਆਂ ਕੁੜੀਆਂ ਦੀ ਉਡਾਨ ਜਿਹੜੀ ਪੂਰੀ ਹੋ ਸਕੇ?
ਲੱਗਦਾ ਤਾਂ ਹੈ ਸਰ, ਤੇ ਬੈਠੇ ਨੇ ਸਰ।
ਕੀ ਨਾਮ ਹੈ?
ਹਰਦੀਪ ਕੌਰ।
ਪ੍ਰਦੀਪ, ਕੀ ਕਹੋਗੇ, ਕਿੰਨੀਆਂ ਕੁ ਮੁਸ਼ਕਲਾਂ ਆਈਆਂ ਅੱਜ ਜਿਹੜਾ ਟੈਸਟ ਪਾਸ ਹੋਇਆ ਇੱਥੋਂ ਤੱਕ ਮੰਜ਼ਿਲ ਤੇ ਪਹੁੰਚਣ ਲਈ?
ਮੁਸ਼ਕਿਲਾਂ ਤਾਂ ਆਉਂਦੀਆਂ ਨੇ, ਹਰ ਇੱਕ ਚੀਜ਼ ਕਹਿ ਦਿੰਦੇ ਆ ਅਸੰਭਵ ਹੁੰਦੀ ਆ ਪਰ ਸੰਭਵ ਨਹੀਂ ਹੁੰਦੀ। ਮੈਨੂੰ ਨਹੀਂ ਲੱਗਦਾ ਵੀ ਕੋਈ ਮੁਸ਼ਕਿਲ ਆਈ ਹੈ। ਅ, ਬਸ।
ਮਨ ਦੇ ਵਿੱਚ ਕਈ ਹੰਝੂ ਅੱਜ ਵੀ ਤੁਹਾਡੇ ਦਿਖਦੇ ਆ ਨਾ, ਖੁਸ਼ੀ ਦੇ ਆ ਜਾਂ ਇਹ ਦੁੱਖ ਦੇ ਆ ਵੀ ਇੰਨੇ ਮਾਂ-ਬਾਪ ਨੇ ਹਨਾ ਮਿਹਨਤ ਕਰਕੇ ਤੁਹਾਨੂੰ ਇੱਥੇ ਪਹੁੰਚਾਇਆ, ਜਾਂ ਇਹ ਖੁਸ਼ੀ ਹੈਗੀ?
ਖੁਸ਼ੀ ਦੇ ਹੰਝੂ ਨੇ।
ਹੂੰ।
ਹਾਂਜੀ।
ਮਨ ਦੇ ਵਿੱਚ ਕਦੀ ਆਉਂਦਾ ਸੀ ਵੀ ਸਾਡੇ ਕੋਲੇ ਕਿਤਾਬਾਂ ਨਹੀਂ ਜਾਂ ਤੁਹਾਨੂੰ ਪੜ੍ਹਨ ਲਈ ਕਿਸੇ ਦਾ ਹੈ?
ਮੈਨੂੰ ਸਟ੍ਰੈਸ ਬਹੁਤ ਰਹਿੰਦਾ ਸੀ ਵੀ ਕਿਤਾਬਾਂ ਨਹੀਂ ਹੈਗੀਆਂ, ਕਿੱਥੋਂ ਪੜਾਂਗੇ, ਕੀ ਕਰਾਂਗੇ। ਪਰ ਮੇਰੇ ਮਾਮੇ ਦਾ ਬੇਟਾ ਸੁਰਿੰਦਰ ਸਿੰਘ, ਪਹਿਲੀ ਵਾਰ ਐਮ ਏ ਦੀਆਂ ਕਿਤਾਬਾਂ ਮੈਨੂੰ ਉਨ- ਉਹਨੇ ਲੈ ਕੇ ਦਿੱਤੀਆਂ ਸੀ। ਤੇ ਉਸ ਤੋਂ ਬਾਅਦ ਗੁਲਜ਼ਾਰ ਡੋਗਰਾ ਨਾਂ ਦਾ ਈ ਟੀ ਟੀ ਮਾਸਟਰ ਆ, ਉਹਨਾਂ ਨੇ ਵੀ ਬਹੁਤ ਮੇਰੀ ਹੈਲਪ ਕੀਤੀ ਹੈ ਕਿਤਾਬਾਂ ਵਾਸਤੇ। ਤੇ ਕਿਤਾਬਾਂ ਇੱਥੋਂ ਪ੍ਰੋਵਾਈਡ ਤਾਂ ਨਹੀਂ ਹੋਈਆਂ, ਪਰ ਕਈ ਵਾਰ ਮੈਂ ਲਾਇਬ੍ਰੇਰੀ 'ਚ ਅਹ, ਲੱਭਣ ਚਲੀ ਜਾਂਦੀ ਸੀ। ਸਾਡੇ ਗੁਰੂ ਨਾਨਕ ਕਾਲਜ 'ਚ ਬਹੁਤ ਵੱਡੀ ਲਾਇਬ੍ਰੇਰੀ ਆ, ਤੇ ਉੱਥੇ ਮੈਂ ਕਿਤਾਬਾਂ ਇਸ਼ੂ ਕਰਵਾਉਂਦੀ ਸੀ ਤੇ ਪੜ੍ਹਦੀ ਸੀ। ਤੇ ਕਈ ਵਾਰ ਮੈਂ ਉੱਥੇ ਬੈਠ ਕੇ ਪੜ੍ਹ ਲੈਂਦੀ ਸੀ, ਕਿਤਾਬ ਉੱਥੇ ਅ, ਦੇ ਆਉਂਦੀ ਸੀ ਉਹਨਾਂ ਨੂੰ ਉੱਥੇ ਪੜ੍ਹ ਕੇ। ਤੇ ਬਸ।
ਨਿਰਾਸ਼ ਕਿੰਨੀ ਕੁ ਵਾਰੀ ਹੋਏ ਹੋਵੋਗੇ ਜਦੋਂ ਇਹ ਸਫ਼ਰ ਕਰਦੇ ਸੀ ਪੜ੍ਹਾਈ ਦਾ?
ਜਦੋਂ ਵੀ ਪੇਪਰ ਆਉਂਦਾ ਤੇ ਸਟ੍ਰੈਸ ਹੋ ਜਾਂਦਾ ਸੀ ਵੀ ਮੰਮੀ ਹੁਣ ਕੀ ਕਰਾਂਗੇ, ਵੀ ਜੇ ਨਾ ਹੋਇਆ ਫਿਰ ਫਿਰ ਕੀ ਕਰਾਂਗੇ। ਪਰ ਮੇਰਾ ਇੱਕ ਲਾਈਨ ਸੀਗੀ, ਪਲੱਸ ਟੂ ਕਲਾਸ ਤੋਂ ਮੇਰੀ ਇੱਕ ਲਾਈਨ ਸੀ ਵੀ ਮੈਂ ਹਾਰਨਾ ਨਹੀਂ ਹੈਗਾ ਗਾ, ਵੀ ਮੈਂ ਹਾਰਨ ਦਾ ਮੇਰੇ ਕੋਲ ਟਾਈਮ ਹੀ ਨਹੀਂ ਹੈਗਾ। ਬਸ ਇਹੀ ਲਾਈਨ ਨਾਲ ਮੈਂ ਅੱਗੇ।
ਅੱਛਾ, ਤੁਸੀਂ ਵੀ ਕਮਾਈ ਦਾ ਕੋਈ ਸਾਧਨ ਨਹੀਂ ਸੀ ਨਾ, ਮਾਂ ਦਿਹਾੜੀ ਕਰਦੀ ਆ, ਤਾਂ ਮਨ 'ਚ ਇਹ ਨਹੀਂ ਲੱਗਦਾ ਸੀ ਵੀ ਖਰਚਾ ਵੀ ਕਰੀ ਜਾਂਦੇ ਆ ਵੀ ਤੇ ਕੋਈ ਕੋਚਿੰਗ ਵੀ ਹੈ ਨਹੀਂ, ਘਰੇ ਪੜ੍ਹ ਕੇ ਮੁਕਾਮ ਹਾਸਲ ਹੋ ਜੂ?
ਸੈਲਫ ਸਟੱਡੀ ਕਰਕੇ, ਮਿਹਨਤ ਕਰਕੇ ਕੁਝ ਵੀ ਪ੍ਰਾਪਤ ਕਰ ਸਕਦੇ ਹੋ।